ਚਲ ਰਹੀ ਸੀ ਇਹ ਜਿਵੇਂ ਤੁਸੀਂ ਆਪਾਂ ਵੀ ਖੜੇ ਆ ਸਾਰੇ ਆਬਾਦੀ ਤੋਂ ਦਾ ਸਾਈਟ ਸੀ ਖੇਤਾਂ ਦੇ ਵਿੱਚ ਸੀਗੀ ਇਹਨੇ ਆਪਦੇ ਲਾਇਸੈਂਸ ਲਈ ਅਪਲਾਈ ਕੀਤਾ ਸੀਗਾ ਪਰ ਉਹ ਅੰਡਰ ਪ੍ਰੋਸੈਸ ਹੈ ਵਿਦਆਊਟ ਲਾਇਸੈਂਸ ਆਫ ਦੀ ਫੈਕਟਰੀ ਨਹੀਂ ਚਾਲੂ ਰੱਖ ਸਕਦਾ ਸੀ ਹੁਣ ਇਸ ਤੋਂ ਬਾਅਦ ਹੀ ਆਪਾਂ ਦੇ ਹੁਣ ਕਿਉਂਕਿ ਜਦੋਂ ਇਹ ਜਿਹਾ ਇਨਸੀਡੈਂਟ ਹੋ ਜਾ ਜਿਹੜਾ ਓਨਰ ਆਪਾਂ ਨੂੰ ਪਤਾ ਉਹ ਫਰਾਰ ਹੋ ਜਾਂਦਾ ਹੁੰਦਾ ਨੇ ਦੂਜੇ ਬਾਅਦ ਪੁਲਿਸ ਦੀ ਇਨਵੈਸਟੀਗੇਸ਼ਨ ਹੋ ਜਿਹੜੇ ਇਹਨਾਂ ਪੰਜ ਬੰਦਿਆਂ ਦੀ ਡੈਥ ਹੋਈ ਹੈ ਇਹ ਰੇਂਜਰ ਡਾਕੂਸੇ ਏਮਜ਼ ਬਟੇਂਡਾ ਕੋਸ ਬਾਦਲ ਹਸਪੀਟਲ ਹੈ ਤੇ ਹੁਣ ਪਹਿਲਾਂ ਮੈਂ ਬਾਦਲ ਜਾ ਰਿਹਾ ਤੇ ਸਾਡੇ ਤਹਿਸੀਲਦਾਰ ਸਾਹਿਬ ਉਥੇ ਏਮਜ਼ ਬਟੇਂਡਾ ਚ ਕਿੰਨੇ ਕ ਜਣੇ ਦੀ ਮੌਤ ਹੋ ਚੁੱਕੀ ਹੈ ਇਹਦੇ ਵਿੱਚ ਕਿੰਨੇ ਜ਼ਖਮੀ ਨੇ ਇਹ ਤੇ ਗੱਲ ਕੀਤੀ ਪੰਜ ਬੰਦਿਆਂ ਦੀ ਡੈਥ ਹੋਈ ਆ ਆਰਾਊਂਡ 30 ਜ਼ਖਮੀ ਨੇ ਉਨ ਜਦੋਂ ਆਪਾਂ ਜਾਵਾਂਗੇ ਬਾਕੀ ਉਹਨਾਂ ਦਾ ਕਲੀਅਰ ਆਪਾਂ ਮਿੱਥੋ ਹੋ ਜਾਊਗਾ ਇਹ ਜਿੰਨਾਂ ਨਾਲ ਜਿੰਨੇ ਵੀ ਜ਼ਖਮੀ ਐ ਮੌਤ ਹੋਈ ਇਹ ਸਾਰੇ ਇਸ ਫੈਕਟਰੀ 'ਚ ਹੀ ਕੰਮ ਕਰਦੇ ਸੀਗੇ ਬਿਲਕੁਲ ਜਦੋਂ ਲਾਇਸੈਂਸ ਨਹੀਂ ਹੁੰਦਾ ਤਾਂ ਪਹਿਲਾਂ ਇਹ ਗੱਲ ਦੇਖੋ ਜੀ ਜਦੋਂ ਲਾਇਸੈਂਸ ਨਹੀਂ ਹੁੰਦਾ ਉਹਨਾਂ ਸਿਰ ਬੰਦਾ ਕੋਈ ਆਦਾ ਕੰਮ ਸ਼ੁਰੂ ਨਹੀਂ ਕਰ ਸਕਦਾ ਇਹ ਗੱਲ ਵੀ ਤਾਂ ਤਾਂ ਹੁੰਦੀ ਜੇ ਆਪਣੇ ਕੋਈ ਨੌਲੇਜ ਦੇ ਵਿੱਚ ਹੁੰਦਾ ਕਿ ਬੰਦਾ ਜੋ ਲਾਇਸੈਂਸ ਅਪਲਾਈ ਕਰਦਾ ਉਹਦਾ ਮਤਲਬ ਇਹ ਹੁੰਦਾ ਬੰਦੇ ਨੇ ਅਜੇ ਕੋਈ ਕੰਮ ਆਪਦਾ ਸ਼ੁਰੂ ਨਹੀਂ ਕੀਤਾ ਉਹ ਅਥਾਰਟੀ ਦੀ ਅਪਰੂਵਲ ਤੋਂ ਬਾਅਦ ਹੀ ਆਪਦਾ ਕੰਮ ਸ਼ੁਰੂ ਕਰੂਗਾ ਇਸ ਲਈ ਕੋਈ ਜਿਹੜਾ ਦਾ ਸਾਰਾ ਕੰਮ ਸੀ ਇਹ ਟੋਟਲੀ ਇਲੀਗਲ ਜਿਹੜਾ ਸਾਰੇ ਪਹਿਲਾਂ ਚੱਲਦਾ ਆ ਰਿਹਾ ਸੀ ਹਾਂਜੀ ਪਹਿਲਾਂ ਕਾਫੀ ਚਿਰ ਤੋਂ ਚੱਲਦਾ ਆ ਰਿਹਾ ਸਰ ਉਹ ਤੋਂ ਪ੍ਰੋਫੈਸ਼ਨਲ ਨਹੀਂ ਦਿੱਤਾ ਮੇਰੇ ਮੁਤਾਬਕੇ ਲੰਬੇ ਸਮੇਂ ਤੋਂ ਨਹੀਂ ਸੀ ਮਕਿ ਹੋਣਾ ਆਪਾਂ ਜੋ ਇਨਵੈਸਟੀਗੇਸ਼ਨ ਉਹ ਤੋਂ ਆਪਾਂ ਨੂੰ ਪਤਾ ਲੱਗੂਗਾ ਵੀ ਕਦੋਂ ਤੋਂ ਚੱਲ ਰਿਹਾ ਸਰ ਇੱਥੇ ਡਰਮ ਵੀ ਪਾਏ ਗਏ ਨੇ ਕਿ ਹੋਰ ਸਿਲੰਡਰ ਵੀ ਪਾਏ ਗਏ ਨੇ ਦੇਖੋ ਜਿਹੜੀ ਟੀਮ ਆਈ ਆ ਉਹ ਇਹਨਾਂ ਦੇ ਸੈਂਪਲ ਲੈ ਰਹੀ ਆ ਕੋਈ ਕੱਲੀ ਪਟਾਕਿਆਂ ਦੀ ਫੈਕਟਰੀ ਸੀ ਕਿ ਹੋਰ ਵੀ ਕੁਝ ਕੰਮ ਚੱਲ ਰਿਹਾ ਜੀ ਇੱਥੇ ਮਸ਼ੀਨਾਂ ਮਚੁੰਨਾ ਪਈਆਂ ਜਿਸ ਹਿਸਾਬ ਨਾਲ ਦੇਖੋ ਯਾਰ ਹੁਣ ਦੇਖਣ ਤੋਂ ਤਾਂ ਲੱਗਦਾ ਵੀ ਪਟਾਕਿਆਂ ਦੀ ਉਹ ਹੋਊਗੀ ਹੋ ਸਕਦਾ ਕੋਈ ਉਹ ਜੇ ਤਿਆਰ ਕਰਦਾ ਸੀ ਜਿਹੜਾ ਕੋਈ ਉਹਦੀ ਮੈਨੂਫੈਕਚਰਿੰਗ ਲਈ ਕੋਈ ਮਸ਼ੀਨਾਂ ਦੀ ਲੋਡ ਹੋਵੇ ਪਰੇ ਤਾਂ ਹੁਣ ਤੁਹਾਨੂੰ ਵੀ ਪਤਾ ਜਿੰਨਾ ਸੋਨੂੰ ਪਤਾ ਉਹਨੂੰ ਸਾਨੂੰ ਪਤਾ ਇਹ ਤਾਂ ਇੱਕ ਦੋ ਦਿਨਾਂ ਦੀ ਸਾਰੀ ਜਿਹੜੀ ਪੋਜੀਸ਼ਨਾਂ ਕਲੀਅਰ ਹੋ ਜੂਗੀ ਪਿਕਚਰ ਕਿੰਨੇ ਕ ਵਜੇ ਦੀ ਘਟਨਾ ਇਹ ਨਾਸ਼ਤ ਹਵਾਲੇ ਨੇ ਲਗਭਗ 12 1 ਵਜੇ ਥੀ ਸਰ ਕਿੱਥੋਂ ਦਾ ਸੀ ਆਦਮੀ ਜੀ ਨੇ ਉਹ ਅਪਲਾਈ ਕੀਤਾ ਸੀ ਸਿੰਘੇ ਵਾਲੇ ਦਾ ਹੀ ਸੀ ਸਰ ਇਹ ਜਿਸ ਤਰ੍ਹਾਂ ਦੇ ਮਸ਼ੀਨਾਂ ਦੇ ਜਿਹੜਾ ਉਹ ਲੱਗਦੇ ਆ ਜਾਂ ਇਹ ਮਤਲਬ ਬਣਾਇਆ ਜਿਹੜਾ ਸਿਸਟਮ ਇਹ ਤਾਂ ਲੱਗ ਰਿਹਾ ਜੀ ਤੋ ਕਾਫੀ ਚਾਲੂ ਚੱਲ ਰਿਹਾ ਹੈ ਕੰਮ ਯਾਰ ਹੁਣ ਆਪਣਾ ਪਹਿਲਾ ਕੰਮ ਆ ਵੀ ਜਿਹੜੇ ਬੰਦੇ ਜ਼ਖਮੀ ਆ ਜੀ ਬਿਲਕੁਲ ਉਹਨਾਂ ਦੀ ਸਾਮ ਸੰਭਾਲ ਦਾ ਇਹ ਤਾਂ ਬਾਅਦ ਦੇ ਵਿੱਚ ਪਹਤਾਲ ਦੇ ਵਿੱਚ ਸਾਰੀ ਚੀਜ਼ ਆ ਗਈ ਕਾਰਵਾਈ ਹੋਊਗੀ ਇਸ ਤੇ ਇਸ ਮਾਲਕ ਤੇ ਜਿਹੜਾ ਯਾਰ 101% ਹੋਊਗੀ ਬਰੂਧ ਦੇ ਟੇਰ ਤੇ ਜੋ ਪ੍ਰਵਾਸੀ ਮਜ਼ਦੂਰ ਸੀ ਜੋ ਜਨਮੀ ਹੋਏ ਜੋ ਆਪਣੀ ਗਵਾਂ ਜਾਣ ਗੁਆ ਚੁੱਕੇ ਨੇ ਲੱਗਦਾ ਨਹੀਂ ਜੀ ਇਹਨੂੰ ਤੇ ਕੋਈ ਕਾਰਵਾਈ ਨਹੀਂ ਕੋਈ ਬਿਲਕੁਲ ਹੋਊਗੀ 100% ਹੋਊਗੀ ਸਰ ਇਹਦਾ ਮਾਲਕ ਦਾ ਨਾਮ ਕੀ ਹੈ ਆਖਰੀ ਸਵਾਲ ਮੇਰਾ ਤਰਸੀਮ ਸਿੰਘ ਤਰਸੀਮ ਸਿੰਘ ਤੇ ਤਰਸੀਮ ਸਿੰਘ ਇੱਕ ਇਹਨਾਂ ਦੀ ਵਾਈਫ ਦੋਨਾਂ ਦੇ ਨਾਂ ਤੇ ਇਹਨਾਂ ਨੇ ਅਪਲਾਈ ਕੀਤਾ ਸੀ ਕੀ ਸਰ ਵਾਈਫਾਈ ਦਰਜ ਹੋ ਗਈ ਨਾ ਇਹ ਨਾਲ ਹੋ ਗਈ ਬਾਕੀ ਤੁਹਾਨੂੰ ਸ਼ਾਮ ਨੂੰ ਮਿਲ ਹੀ ਜਾਣੀ ਠੀਕ ਹੈ ਜੀ ਥੈਂਕ ਯੂ